Hello, Gurnoor Toor channel ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਸਾਰਿਆਂ ਦਾ? ਆਸ਼ਾ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਫਿਰ ਤੋਂ ਲੈ ਕੇ ਆਈ ਹਾਂ ਕੁਝ ਟਿਪਸ। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ ਟਿਪਸ, ਟ੍ਰਿਕਸ ਤੇ ਆਈਡੀਆਜ਼। ਤੇ ਅੱਜ ਦੀ ਜੋ ਮੇਰੀ ਟ੍ਰਿਕ ਹੈ ਤੁਹਾਡੇ ਵਾਸਤੇ, ਉਹ ਹੈ ਇਹ ਦੰਦਾਂ ਦੇ ਉੱਪਰ। ਜਿਵੇਂ ਕਿ ਆਪਾਂ ਨੂੰ ਬਾਜ਼ਾਰ 'ਚੋਂ ਦੰਦਾਂ ਵਾਸਤੇ ਕਈ ਨਾ ਕਈ ਵਾਰ ਕੋਈ ਮਾਊਥ ਵਾਸ਼ ਲੈਣਾ ਪੈਂਦਾ ਹੈ, ਜਾਂ ਕਈਆਂ ਦੇ ਦੰਦਾਂ ਨੂੰ ਠੰਡਾ ਗਰਮ ਲੱਗਦਾ ਹੈ ਜਾਂ ਕੋਈ ਪ੍ਰੋਬਲਮ ਹੁੰਦੀ ਹੈ, ਤੇ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਇਹੋ ਜਿਹਾ ਘਰੇ ਹੀ ਬਣਿਆ ਹੋਇਆ ਮਾਊਥ ਵਾਸ਼, ਜਿਹਨੂੰ ਤੁਸੀਂ ਸਿਰਫ ਦੋ ਹੀ ਚੀਜ਼ਾਂ ਨਾਲ ਬਣਾ ਸਕਦੇ ਹੋ। ਤਾਂ ਚਲੋ ਦੇਰ ਨਾ ਕਰਦੇ ਹੋਏ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕੀ ਕੀ ਲੈਣਾ ਹੈ। ਹੈਲੋ, ਹਾਂਜੀ, ਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ ਸਾਰਿਆਂ ਨੂੰ। ਇਸ ਨੂੰ ਬਣਾਉਣ ਵਾਸਤੇ ਆਪਾਂ ਲੈਣੇ ਨੇ ਲੌਂਗ, ਤੇ ਜੋ ਦੂਸਰੀ ਚੀਜ਼ ਹੈ ਉਹ ਲੈਣੀ ਹੈ ਆਪਾਂ ਫਟਕੜੀ। ਤੁਸੀਂ ਦੇਖ ਸਕਦੇ ਹੋ ਫਟਕੜੀ ਮੈਂ ਬਿਲਕੁਲ ਥੋੜ੍ਹੀ ਜਿਹੀ ਲਈ ਹੈ, ਇਹ ਵੀ ਆਪਾਂ ਥੋੜ੍ਹੀ ਪਾਣੀ ਹੈ, ਮਤਲਬ ਕਿ ਇਹ ਜ਼ਿਆਦਾ ਹੈ। ਤੇ ਲੌਂਗ ਵੀ ਮੈਂ ਪੰਜ ਲਏ ਨੇ, ਆਪਾਂ ਨੂੰ ਚਾਰ ਜਾਂ ਪੰਜ ਲੌਂਗ ਬਹੁਤ ਨੇ ਇੰਨੀ ਕੁ ਬੋਟਲ ਦੇ ਹਿਸਾਬ ਨਾਲ, ਕਿਉਂਕਿ ਮੇਰੀ ਬੋਟਲ ਬਹੁਤ ਛੋਟੀ ਹੈ ਤਾਂ ਇਸ ਹਿਸਾਬ ਨਾਲ ਮੈਂ ਇੰਨਾ ਹੀ ਸਮਾਨ ਲਿਆ। ਅਗਰ ਤੁਹਾਡੀ ਬੋਟਲ ਵੱਡੀ ਹੋਵੇ ਤਾਂ ਤੁਸੀਂ ਸਮਾਨ ਜ਼ਿਆਦਾ ਲੈ ਸਕਦੇ ਹੋ। ਅਗਰ ਤੁਸੀਂ ਜ਼ਿਆਦਾ ਬਣਾ ਰਹੇ ਹੋ, ਤੁਸੀਂ ਇੱਕ ਲੀਟਰ ਜਾਂ ਇੱਕ ਲੀਟਰ ਤੋਂ ਥੋੜ੍ਹਾ ਘੱਟ ਬਣਾ ਰਹੇ ਹੋ, ਤਾਂ ਤੁਸੀਂ ਇਸ ਜੋ ਸਮਾਨ ਮੈਂ ਲਿਆ ਹੈ ਇਸ ਤੋਂ ਡਬਲ ਸਮਾਨ ਲੈ ਸਕਦੇ ਹੋ। ਤਾਂ ਆਪਾਂ ਕਰਨਾ ਕੀ ਹੈ, ਆਪਾਂ ਜਿਹੜੇ ਇਹ ਲੌਂਗ ਨੇ, ਮੈਂ ਪੰਜ ਲੌਂਗ ਲਏ ਨੇ, ਮੈਂ ਪੰਜ ਲੌਂਗ ਲਏ ਨੇ। ਆਪਾਂ ਇਹ ਪੰਜ ਲੌਂਗ ਇੱਕ ਕੱਚ ਦੀ ਬੋਟਲ ਲੈਣੀ ਹੈ। ਅਗਰ ਆਪਣੇ ਘਰੇ ਕੱਚ ਦੀ ਕੋਈ ਬੋਟਲ ਨਾ ਹੋਵੇ ਤਾਂ ਆਪਾਂ ਕਿਸੇ ਦੇ ਘਰੋਂ ਵੀ ਲੈ ਸਕਦੇ ਹਾਂ, ਜਿਵੇਂ ਕਿ ਮੈਂ ਲੈ ਕੇ ਆਈ ਹਾਂ। ਮੈਂ ਬੋਟਲ ਬਹੁਤ ਦੂਰੋਂ ਲੈ ਕੇ ਆਈ ਹਾਂ। ਇਹ ਬੋਟਲ ਕਰੀਬ ਕਰੀਬ ਪੰਦਰਾਂ ਸੌ ਕਿਲੋਮੀਟਰ ਦੂਰ ਤੋਂ ਮੈਨੂੰ ਲੈ ਕੇ ਆਉਣੀ ਪਈ। ਵੈਸੇ ਮੈਂ ਵੀਡੀਓ ਬਣਾਉਣੀ ਸੀ ਉਸ ਟਾਈਮ, ਉੱਥੋਂ ਹੀ ਲੈ ਕੇ ਫਿਰ ਮੈਂ ਨਾਲ ਹੀ ਆ ਗਈ, ਉੱਥੇ ਮੈਂ ਬਣਾ ਨਹੀਂ ਸਕੀ ਪਿੰਡ। ਅਤੇ ਤੁਸੀਂ ਕੈਚਅਪ ਦੀ ਬੋਟਲ ਲੈ ਸਕਦੇ ਹੋ, ਜਿਵੇਂ ਟਮਾਟੋ ਸੌਸ ਦੀ ਬੋਟਲ ਹੁੰਦੀ ਹੈ, ਜਾਂ ਫਿਰ ਰੂਹ ਅਫਜ਼ਾ ਦੀ ਖਾਲੀ ਬੋਟਲ ਵੀ ਕੱਚ ਦੀ ਮਿਲਦੀ ਹੈ। ਅਗਰ ਤੁਸੀਂ ਬਾਜ਼ਾਰ ਤੋਂ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਉਹ ਬੋਟਲ ਵੀ ਲੈ ਸਕਦੇ ਹੋ। ਅਤੇ ਜੇ ਕਿਸੇ ਨੂੰ ਵਾਈਨ ਵਾਲੀ ਖਾਲੀ ਬੋਟਲ ਮਿਲ ਜਾਏ ਤਾਂ ਉਹ ਵੀ ਲੈ ਸਕਦੇ ਹੋ। ਅਤੇ ਆਪਾਂ ਇਹ ਲੌਂਗ ਪਾ ਦੇਣੇ ਨੇ ਬੋਟਲ ਦੇ ਅੰਦਰ। ਬੋਟਲ ਦੇ ਅੰਦਰ ਲੌਂਗ ਪਾਉਣ ਤੋਂ ਬਾਅਦ ਆਪਾਂ ਸਿਰਫ ਤੇ ਸਿਰਫ ਆਹ ਛੋਟੇ ਛੋਟੇ ਦੋ ਟੁਕੜੇ, ਯਾਨੀ ਕਿ ਇੱਕ ਟੁਕੜਾ ਮੇਰਾ ਵੱਡਾ ਹੈ, ਮੈਂ ਇੱਕ ਛੋਟਾ ਟੁਕੜਾ ਲੈਣਾ ਹੈ ਤੇ ਇੱਕ ਵੱਡਾ। ਦੇਖੋ, ਆ ਬਿਲਕੁਲ ਛੋਟੇ ਛੋਟੇ ਦੋ ਟੁਕੜੇ ਨੇ ਤੇ ਆਪਾਂ ਇੰਨੇ ਕੁ ਦੋ ਟੁਕੜੇ ਲੈਣੇ ਨੇ ਤੇ ਬੋਟਲ ਦੇ ਵਿੱਚ ਪਾ ਦੇਣੇ ਨੇ। ਉਸ ਤੋਂ ਬਾਅਦ ਆਪਾਂ ਪਾ ਦੇਣਾ ਹੈ ਬੋਟਲ ਦੇ ਵਿੱਚ ਪਾਣੀ। ਆਪਾਂ ਬੋਟਲ ਨੂੰ ਭਰ ਦਿੱਤਾ ਹੈ ਪਾਣੀ ਦੇ ਨਾਲ। ਤੁਸੀਂ ਫਿਲਟਰ ਵਾਲਾ ਪਾਣੀ ਲੈ ਸਕਦੇ ਹੋ, ਜਿਹੜਾ ਪਾਣੀ ਆਪਾਂ ਪੀਂਦੇ ਹਾਂ। ਤੇ ਇਸ ਬੋਟਲ ਨੂੰ ਹੁਣ ਆਪਾਂ ਕਰ ਦੇਣਾ ਹੈ ਬੰਦ ਤੇ ਇਹਨੂੰ ਰੱਖ ਦੇਣਾ ਹੈ ਆਪਾਂ ਚੌਵੀ ਘੰਟੇ ਵਾਸਤੇ। ਇਸ ਬੋਟਲ ਵਿੱਚ ਹੁਣ ਮੈਂ ਲੌਂਗ ਤੇ ਫਟਕੜੀ ਦੋਨੋਂ ਫਿਲ ਕਰ ਦਿੱਤੇ ਨੇ ਪਾਣੀ ਦੇ ਵਿੱਚ ਤੇ ਇਸ ਬੋਟਲ ਨੂੰ ਆਪਾਂ ਕਰੀਬ ਚੌਵੀ ਘੰਟੇ ਵਾਸਤੇ ਰੱਖ ਦੇਵਾਂਗੇ ਤੇ ਚੌਵੀ ਘੰਟੇ ਤੋਂ ਬਾਅਦ ਇਹ ਆਪਣਾ ਪਾਣੀ ਤਿਆਰ ਹੋ ਜਾਏਗਾ, ਇਹ ਆਪਣਾ ਮਾਊਥ ਵਾਸ਼ ਤਿਆਰ ਹੋ ਜਾਏਗਾ। ਤੇ ਫਿਰ ਆਪਾਂ ਬਰੱਸ਼ ਕਰਨ ਤੋਂ ਬਾਅਦ ਜਾਂ ਖਾਣਾ ਖਾਣ ਤੋਂ ਬਾਅਦ ਜਾਂ ਕਿਸੇ ਵੀ ਟਾਈਮ ਦਿਨ 'ਚ ਤਿੰਨ ਵਾਰ, ਦੋ ਵਾਰ, ਜਦੋਂ ਵੀ ਆਪਣੀ ਇੱਛਾ ਹੋਵੇ ਤੇ ਆਪਾਂ ਇਸ ਪਾਣੀ ਦੇ ਨਾਲ ਕੁਰਲਾ ਕਰ ਸਕਦੇ ਹਾਂ। ਆਪਣੇ ਦੰਦਾਂ ਦੇ ਵਾਸਤੇ ਬਹੁਤ ਹੀ ਇੱਕ ਵਧੀਆ ਹੈ ਤੇ ਬਹੁਤ ਸਸਤਾ ਹੈ, ਘਰੇਲੂ ਹੈ, ਆਪਾਂ ਨੂੰ ਕੁਛ ਵੀ ਖਰੀਦਣ ਦੀ ਜ਼ਰੂਰਤ ਨਹੀਂ। ਇਸ ਚੀਜ਼ ਦਾ ਉਪਯੋਗ ਬੱਚੇ, ਬਜ਼ੁਰਗ, ਜਵਾਨ ਕੋਈ ਵੀ ਕਰ ਸਕਦਾ ਹੈ। ਤੇ ਅਗਰ ਤੁਸੀਂ ਚਾਹੁੰਦੇ ਹੋ ਸਿੱਧਾ ਫਟਕੜੀ ਨਹੀਂ ਪਾਣੀ, ਤਾਂ ਤੁਸੀਂ ਫਟਕੜੀ ਨੂੰ ਸੇਕਣ ਤੋਂ ਬਾਅਦ, ਤਵੇ 'ਤੇ ਸੇਕਣ ਤੋਂ ਬਾਅਦ ਵੀ ਪਾ ਸਕਦੇ ਹੋ। ਅਗਰ ਤੁਸੀਂ ਕੱਚੀ ਪਾਣਾ ਚਾਹੁੰਦੇ ਹੋ ਤਾਂ ਕੱਚੀ ਵੀ ਪਾ ਸਕਦੇ ਹੋ। ਤੇ ਤੁਸੀਂ ਵੀ ਇਸ ਟ੍ਰਿਕ ਨੂੰ ਜ਼ਰੂਰ ਯੂਜ਼ ਕਰਿਓ ਤੇ ਦੱਸਿਓ ਕਿ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ, ਦੰਦਾਂ ਦੀ ਕਿਹੜੀ ਪ੍ਰੋਬਲਮ ਤੋਂ ਤੁਹਾਨੂੰ ਛੁਟਕਾਰਾ ਮਿਲਿਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਨਵੀਆਂ-ਨਵੀਆਂ ਟਿਪਸ ਟ੍ਰਿਕਸ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਅਗਲੇ ਵੀਡੀਓ ਵਿੱਚ। Okay, bye.